ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ। ਤੁਸੀਂ ਦੇਖਿਆ 2 ਦਿਨ ਪਹਿਲੇ ਬਲੌਗ ਦੇ ਵਿੱਚ ਪਰਮ ਰਾਈ ਨਾਨਕੇ ਆਏ ਤੇ ਅੱਜ ਦੁਬਾਰਾ ਤੋਂ ਪਹੁੰਚੇ ਜੀ ਉਹਨਾਂ ਨੂੰ ਲੈਣ ਵਾਸਤੇ, ਕਿਉਂਕਿ ਤੁਹਾਨੂੰ ਪਤਾ ਘਰ ਦੇ ਵਿੱਚ ਵੀ ਔਖਾ ਹੋ ਜਾਂਦਾ ਰੋਟੀ ਦਾ। ਸੋ 2 ਦਿਨ ਔਖੇ ਸੌਖੇ ਕੱਢ ਲਏ ਤੇ ਬਾਕੀ ਹੁਣ ਪਹੁੰਚੇ ਆ ਵੀ ਜੀ ਮੈਂ ਆਪਣੇ ਸਹੁਰੇ ਪਰਮ ਦੇ ਨਾਨਕੇ ਲੈਣ ਵਾਸਤੇ। ਤੇ ਗਰਮੀ ਆ ਵੀਰੋ ਬਹੁਤ, ਗਰਮੀ ਨੇ ਛੱਕੇ ਉਡਾ ਦਿੱਤੇ। ਇਸ ਟਾਈਮ ਵੀ 46 47 ਡਿਗਰੀ ਨੂੰ ਜਿਹੜਾ ਮੌਸਮ ਪਹੁੰਚਿਆ ਵਾ ਜੀ ਵੈਦਰ, ਨਾਲੇ 2 ਵਜੇ ਹਲੇ ਦਿਨ ਦੇ। ਤੇ ਬਾਕੀ ਚਲੋ ਅੰਦਰ ਲੱਗੇ ਵੇ ਜੀ ਸਾਰੀ ਅੱਜ। ਤੇ ਬਾਕੀ ਸਾਰਿਆਂ ਨੂੰ ਫਾਦਰਸ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਦੇਖ ਲਓ ਬਾਈ, ਬੇਟੀਆਂ ਇਕੱਠੀਆਂ ਹੋਈਆਂ ਉਰੇ, ਪਰਮ ਦੀ ਮਾਸੀ ਵੀ ਆਈ ਵੀ ਆ। ਚਲੋ ਬਾਈ, ਆਪਣੇ ਮਾਂ ਬਾਪ ਕੋਲ ਇੱਕਣਾ ਹੀ ਧੀਆਂ ਖੁਸ਼ ਰਹੇ ਸਭ ਦੀਆਂ, ਮੇਰੀ ਇਹ ਅਰਦਾਸ ਆ ਬਾਈ। ਸਾਡੀਆਂ ਵੀ ਭੈਣਾਂ ਆਉਂਦੀਆਂ ਸਾਡੇ ਘਰ, ਉਹ ਵੀ ਵਿਚਾਰੀਆਂ ਆ ਕੇ ਖੁਸ਼ ਹੁੰਦੀਆਂ, ਸਾਨੂੰ ਵੀ ਚਾਅ ਹੁੰਦਾ, ਇਹਨਾਂ ਨੂੰ ਵੀ ਚਾਅ ਹੈ। ਸੋ ਇਹਨਾਂ ਨੇ ਅੱਜ ਫਾਦਰਸ ਡੇ ਮਨਾਉਣਾ ਜੀ। ਅੰਦਰ ਬਾਕੀ ਲੱਗੇ ਹੋਏ ਆ। ਬਹੁਤਾ ਕੁਝ ਨਾ ਕਹਿੰਦਾ ਹੋਇਆ, ਬੱਚੇ ਬਹੁਤ ਇਕੱਠੇ ਹੋਏ ਵੇ ਜੀ ਇਹਨਾਂ ਦੇ। ਧੰਨ ਦੇ ਆ ਬਾਈ ਇਹ ਜਿਹੜੇ ਇੰਨੇ ਬੱਚੇ ਸਾਂਭੇ ਇਹਨਾਂ ਨੇ, ਮੈਂ ਸਲਾਮ ਕਰਦਾ ਇਹਨਾਂ ਨੂੰ ਵੀ 7-8 ਜਣੇ ਬੱਚੇ ਇਕੱਠੇ ਹੋਏ ਵੇ ਆ, ਵਿੱਚ ਇਹਨਾਂ ਦੇ ਹੋਰ ਦੂਏ ਪਰਮ ਦੀ ਮਾਸੀ ਦੇ ਬੱਚੇ। ਤੇ ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਬਾਕੀ ਅੰਦਰ ਜਾ ਕੇ ਤੁਹਾਨੂੰ ਮਿਲਾਉਂਦਾ ਸਾਰਿਆਂ ਨਾਲ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਇੱਧਰ ਛਾਵਾਂ, ਜਿਹੜਾ ਮੈਂ ਤੁਹਾਨੂੰ ਕਹਿੰਦਾ ਤਾਂ ਦਰਖਤ ਆ, ਬੈਠੇ ਹੋਏ ਬਾਈ ਪਸ਼ੂ ਇਹਨਾਂ ਦੇ। ਤੇ ਬਾਕੀ ਚੱਲਦੇ ਅੰਦਰ, ਸਾਰੇ ਹੀ ਲੱਗੇ ਵੇ ਆਪਣੇ ਆਪਣੇ ਕੰਮ। ਤੇ ਪਹਿਲਾਂ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦੇਖੀ ਗੱਲਾਂ 'ਚ ਮਸਤ ਹੋਈ ਵੀ ਹੈ।
ਹਾਂਜੀ, ਫਾਦਰ ਡੇ ਹੈ ਜੀ ਅੱਜ ਸੈਲੀਬ੍ਰੇਟ ਕਰ ਰਹੇ ਹਾਂ, ਸਾਰੇ ਇਕੱਠੇ ਹੋਏ ਜੀ।
ਹੈਂ? ਅੱਛਾ, ਠੀਕ ਆ। ਸਾਰੇ ਇੱਧਰ ਮਿਲੋ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇੱਧਰ ਪੰਮੂ ਨੂੰ ਮਿਲੋ।
ਸਤਿ ਸ਼੍ਰੀ ਅਕਾਲ।
ਮੱਲਾ ਦੀ ਤੇਰਾ ਜਨਮ ਦਿਨ ਹੈ ਕਿ ਉਈਓ ਲਾ ਲਈ ਟੋਪੀ ਆਹ?
ਇਹ ਤਾਂ ਮਾਮਾ ਲਿਆਇਆ, ਕਹਿੰਦਾ ਚਾਅ ਹੁੰਦਾ ਬੱਚਿਆਂ ਨੂੰ ਟੋਪੀਆਂ ਦਾ।
ਠੀਕ ਹੈ। ਅੱਛਾ, ਇੱਧਰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਸਤਿ ਸ਼੍ਰੀ ਅਕਾਲ। ਇੱਧਰ ਮਿਲੋ ਬਾਈ ਪਹਿਲਾਂ। ਸਤਿ ਸ਼੍ਰੀ ਅਕਾਲ ਪਾਪੇ, ਹੋਰ ਠੀਕ ਹੈ ਜੀ? ਲੈ ਬਈ ਇੱਧਰ ਆਹ ਪੋਤੀ ਪਾਪੇ ਕੋਲ ਬਿਠਾ ਲਈ ਤੈਂ, ਤੰਗ ਕਰਦੀ ਆ। ਇੱਧਰ ਮਿਲੋ ਬਾਈ।
ਮੇਰਾ ਅੱਲਾ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਛਾ, ਅੱਜ ਲੱਗਦਾ ਮੈਨੂੰ ਇੱਧਰ ਰਕਵਿੰਦਰ ਬਾਈ।
ਨਹੀਂ ਤੂੰ
ਸਾਰਿਆਂ ਨੂੰ ਪਿਆਰ ਹਾਂ, ਠੀਕ ਆ ਵੀਰ। ਬਾਈ, ਹੋਰ ਗੱਲਾਂ ਦੀਆਂ ਗੱਲਾਂ। ਮੰਮੀ ਹੈ ਤੂੰ ਧੰਨ ਦੀ ਆ ਜਿਹੜੇ ਇੰਨੇ ਨਿਆਣੇ ਸਾਂਭੇ ਹੋਏ ਆ।
ਕੋਈ ਨਾ ਭਾਈ, ਹੁਣ ਤਾਂ ਦੋ ਦੋ ਆ, ਸਾਡੇ ਤਾਂ ਚਾਰ ਚਾਰ ਹੁੰਦੇ ਤੇ।
ਹਾਂ, ਅੱਛਾ, ਆਹੋ ਹੈ, ਅਸੀਂ ਵੀ ਚਾਰੇ ਆ, ਇਹ ਤਾਂ ਹੈ ਭੈਣ।
ਨਿਆਣੇ ਸਾਂਭਣੇ ਨੂੰ ਕਿਆ ਹੈ?
ਹੈਂ?
ਨਿਆਣੇ ਤਾਂ ਰੱਬ ਦਾ ਰੂਪ ਹੁੰਦੇ ਆ।
ਦੇਖ ਲਾ, ਹਾਂ ਬਈ, ਆਹ ਬੰਦੇ ਸਾਹਮਣੇ ਔਖੇ ਆ, ਧੰਨ ਦੀ ਆ ਤੂੰ।
ਚੱਲ ਕੋਈ ਨਾ।
ਹੈਂ?
ਹੁੰਦਾ ਹੀ ਆ ਨਿਆਣਿਆਂ ਨੂੰ।
ਕਾਕੇ ਦਾ ਗੁੱਡੂ ਦੀ ਫੋਟੋ ਖਿਚਾਓ।
ਦੇਖ ਲੈ, ਤੰਗ ਤਾਂ ਨਹੀਂ ਕਰਦੇ?
ਨਹੀਂ, ਤੰਗ ਨਹੀਂ ਕਰਿਆ।
ਹਾਂ।
ਠੀਕ ਜੀ ਰਿਹਾ।
ਠੀਕ ਜਿਹੀ ਰਿਹਾ, ਮਾਂ ਕਿਤੇ ਤੰਗ ਹੈ।
ਫੋਟੋ ਖਿਚਾ।
ਹੈਂ?
ਤੇ ਮਾਸੜ ਜੀ, ਗੁੱਡੂ ਦੀ।
ਲੈ ਬਈ, ਇੱਧਰ ਬੰਦਾ ਕਹਿੰਦਾ ਮੈਂ ਫੋਟੋ ਖਿਚਾਉਣੀ ਹੈ। ਇਹ ਸਾਰੇ ਹੈਂ, ਸਤਿ ਸ਼੍ਰੀ ਅਕਾਲ ਕਿੱਥੇ? ਸਤਿ ਸ਼੍ਰੀ ਅਕਾਲ ਬੁਲਾ ਬਈ। ਸਾਰੇ ਆਪਣੇ ਆਪਣੇ ਕੰਮ 'ਚ ਮਸਤ ਹੈ, ਹਨਾ? ਚਲੋ ਬਾਈ, ਲੈ ਬਾਈ, ਕਹਿੰਦੇ ਕਰਤੀ ਸ਼ੁਰੂਆਤ। ਉਹ ਲੈ ਬਾਈ, ਹੁਣ ਉਹ ਵੀ ਲਿਆਓ ਭਾਈ, ਕਰਦ ਕਿੱਥੇ ਆ? ਹੈਂ, ਫੜਾ ਬਈ ਨਾਨੇ ਨੂੰ। ਹਾਂ, ਇਹ ਲੈ ਬਈ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਇਹ ਲੱਗੇ ਵੇ ਆ ਸਾਰੇ, ਖੁਸ਼ ਹੈ। ਤੇ ਉਧਰ ਕੌਲੀ ਚਮਚਾ ਰਹਿ ਗਿਆ ਤਾਂ। ਹਾਂ ਹਾਂ,
ਹਾਂਜੀ।
ਇਹ ਪਲਾਨ ਮੈਨੂੰ ਤੇਰਾ ਲੱਗਦਾ ਕਰਿਆ ਵਾ।
ਹਾਂਜੀ, ਸਾਰਿਆਂ ਦਾ ਹੀ ਹੈ ਜੀ।
ਹੈਂ?
ਇਕੱਠੇ ਜੋ ਕੇ ਸਾਰਿਆਂ ਨੇ ਕਰਤਾ ਜੀ।
ਅੱਛਾ, ਇਕੱਠੇ ਹੋ ਕੇ ਸਾਰਿਆਂ ਨੇ ਕਰਤਾ ਹੈ। ਲੋ ਬਾਈ, ਇੱਧਰ ਵੀ ਆ ਗਿਆ ਤੇ ਇੱਕ ਬਾਈ ਇੱਧਰ ਕੈਮਰਾਮੈਨ ਆ ਖੜਾ ਸਾਡਾ। ਹਾਂ, ਠੀਕ ਹੈ। ਹੈਂ, ਆਹ ਦੇਖ ਬਾਈ, ਸਰਦਾਰਨੀ ਲੱਗੀ ਪਹਿਲਾਂ ਮੂੰਹ ਮਿੱਠਾ ਕਰਾਉਣ। ਹੈਂ ਬਾਈ, ਇਹੀ ਹੈ ਜੀਵਨ ਦਾ ਸਾਥ, ਇੱਕਣਾ ਹੀ ਚਾਹੀਦਾ ਸਾਰਿਆਂ ਦਾ ਹੀ, ਮਾਂ ਬਾਪ ਦਾ, ਇਹਨਾਂ ਦਾ ਵੀ ਇੱਕਣਾ ਹੀ ਖੁਸ਼ੀਆਂ ਭਰਿਆ ਰਹੇ ਸਾਰੇ ਪਰਿਵਾਰ 'ਚ। ਇਹ ਹਾਂ ਪੰਮੂ, ਆ ਜਾ, ਆ ਜਾ। ਲੈ ਬਾਈ, ਬੱਚੇ ਕੱਦੇ ਉਡੀਕ 'ਚ ਬੈਠੇ ਆ। ਮੈਂ ਕਹਿੰਦਾ ਇਹ ਹੈਂ ਅੱਜ ਤਾਂ ਸਾਊ ਹੈ, ਨਾਨਕੇ ਆ ਕੇ ਹੋਇਆ ਵਾ। ਹੈਂ, ਚੱਲ ਵੀ ਚਲੋ। ਲੈ ਬਈ, ਕਰਾਓ ਮੂੰਹ ਮਿੱਠਾ। ਇਹ ਆ ਲਓ, ਲੋ ਬਾਈ। ਹਾਂ ਪੰਮੂ, ਓ ਆ ਜਾ। ਨਾਨਾ ਨੂੰ ਕਹਿ ਦੇ ਕਿ ਹੈਪੀ ਫਾਦਰਸ ਡੇ ਨਾਨੇ। ਹੈਂ, ਠੀਕ ਨੀ? ਲੈ ਬਈ, ਲੱਗੇ ਪਏ ਆ। ਤੇ ਲੈ ਬਈ, ਸਾਰੇ ਆਪਣੇ ਆਪਣੇ ਕੰਮ ਲੱਗੇ ਵੇ। ਚਲੋ ਬਈ।
ਇਹਨੂੰ ਦੇਖ ਭਾਈ।
ਠੀਕ ਆ। ਹਾਂ ਜਸ਼ਨ ਆ ਬਈ, ਹੁਣ ਜਸ਼ਨ ਨਾਲ ਹੀ ਉਡੀਕਦੀਆਂ ਕੌਲੀਆਂ। ਅੱਛਾ, ਜਸ਼ਨ ਰਹਿ ਗਈ ਨਾਨ। ਉਹ ਜਸ਼ਨ ਨੇ ਕਿੱਡਾ ਗੁੱਟਾ ਕਰਿਆ, ਖੜ ਜਾ ਮੈਂ ਦਿਖਾਉਂਦਾ। ਹੈਂ?
ਜਸ਼ਨ ਦਾ ਹੇਅਰ ਸਟਾਈਲ ਦਿਖਾਓ।
ਨਾ ਦਿਖਾਈ ਦਿਖਾਈ, ਚੱਕੀ ਟੋਪੀ। ਆ ਲੈ ਬਈ, ਕਿੱਡਾ ਗੁੱਟਾ, ਬੱਲੇ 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 ਬੱਲੇ। ਆ ਵਿੱਚ ਕਿਆ ਭਰਿਆ ਇਹਦੇ? ਹੈਂ? ਹਾਂ, ਤਾਂ ਹੀ ਮੈਂ ਕਹਾਂ ਵੀ ਇੰਨੇ ਤਾਂ ਵਾਲ ਹੈ ਨਹੀਂ। ਹੈਂ? ਚਲੋ ਬਾਈ, ਦੋ ਸਾਰਿਆਂ ਨੂੰ, ਬੱਚਿਆਂ ਨੂੰ। ਅੱਛਾ, ਅੱਜ ਸਾਰਿਆਂ ਨੇ ਸਟਾਈਲ ਦਿਖਾਈ। ਬੱਲੇ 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 ਬੱਲੇ। ਆ ਘੁੰਮੀ ਇੱਧਰ ਨੂੰ ਮਾੜਾ ਜਿਹਾ। ਅੱਛਾ, ਬਾਲੇ ਗਰੰਤ ਤੇ ਅੱਜ ਤਾਂ ਸਾਰਿਆਂ ਨੇ। ਹੈਂ? ਬਾਬੇ ਦਾ ਬਾਈ ਮੂੰਹ ਮਿੱਠਾ ਕਰਾਉਣ ਗਈ ਜਿੱਕਣਾ ਜਸ਼ਨ ਕਰਦੀ ਪਿਆਰ ਬਾਬੇ ਨੂੰ। ਇਹ ਹੈ ਲਾਡਲੀ ਪੋਤੀ ਤੇ ਠੀਕ ਨੀ? ਹਾਂ ਮੰਮੀ, ਠੀਕ ਆ?
ਹਾਂ, ਠੀਕ ਆ ਪੁੱਤ।
ਹਾਂ।
ਠੀਕ ਆ।
ਮੈਨੂੰ ਲੱਗਦੀ ਤੈਨੂੰ ਗਰਮੀ ਜ਼ਿਆਦਾ ਆਈ ਵੀ ਹੈ।
ਗਰਮੀ ਆਈ ਜਾਂਦੀ, ਮੈਂ ਤਾਂ ਗੋਲੀਆਂ ਦੁਨੀਆਂ ਦਵਾਈਆਂ ਖਾਂਦੀ ਆ ਨਾ ਮੈਂ।
ਹਾਂ, ਠੀਕ ਆ।
ਹਾਂ, ਠੀਕ ਠਾਕ।
ਤੇਰਾ ਕੋਈ ਜਨਮ ਦਿਨ ਮਨਾਉਂਦਾ ਹੀ ਨਹੀਂ ਹੈਗਾ, ਕਿਆ ਗੱਲ ਆ ਇਹ? ਹੈਂ, ਕਿਆ ਗੱਲ ਹੈ?
ਮਨਾ ਕੇ ਹਟੇ ਪਹਿਲਾਂ।
ਹੈਂ? ਉਹ ਨਾਨੀ ਨੂੰ ਕਿ ਤੇਰਾ ਜਨਮ ਦਿਨ ਆ ਕਦ? ਪੁੱਛ ਲੈ, ਪੁੱਛ ਲੈ ਮਾੜਾ ਜਿਹਾ।
ਮੇਰਾ ਵੀ ਮਨਾਇਆ ਤਾ ਨਾ।
ਹੈਂ? ਕਦ?
ਪੰਮੂ ਵੀਰੇ ਦੀ ਗੋਦ।
ਹੋ ਕਦ ਮਨਾਇਆ ਤਾ?
ਪੰਮੂ ਵੀਰਾ।
ਲੈ ਬਈ, ਆ ਲਿਆਈ ਕੁਛ ਮੈਨੂੰ ਲਾਦੀ। ਆਹ ਲੈ, ਪਾਪੇ ਨੂੰ ਲੈ ਅੱਜ ਜੋੜਾ ਹਟਦਾ ਨਹੀਂ, ਜਲਸਾ ਲਿਆ ਮੈਂ ਲਾਦੀ ਆ ਤੇਰੇ। ਠੀਕ ਆ, ਠੀਕ ਆ ਬਾਈ, ਚਾਹੀਦਾ ਏ। ਲੈ ਬਈ, ਜਲਸਾ ਆ ਗਿਆ, ਆਹ ਦੇਖ। ਠੀਕ ਨੀ? ਚਲੋ ਬਾਈ, ਚੱਲ ਰਿਹਾ ਬਾਕੀ ਆਪਣਾ ਆਪਣਾ, ਸਾਰੇ ਖੁਸ਼ ਆ। ਲੋ ਬਾਈ, ਕੇਕ ਹੋ ਗਿਆ ਕੱਟ। ਤੇ ਆਹ ਦੇਖਿਓ ਬਈ, ਨਾਨਕਿਆਂ ਦੇ ਵਿੱਚ ਕਹਿੰਦੇ ਜਿਹਦੀ ਹੁੰਦੀ ਸਰਦਾਰੀ। ਹੈਂ, ਆਹ ਦੇਖ। ਹਾਂ ਬਈ, ਸਵਾਦ ਹੈ। ਹੋਰ ਵੀ ਕੋਈ ਖਾਣਾ ਹੋਣਾ ਫਿਰ? ਹੈਂ?
ਖਾਣਾ ਜਾ ਕੇ ਫਿਰ।
ਨਾਨੇ ਨੇ ਪੁੱਛਿਆ ਫਿਰ ਮਾੜੀ ਮੋਟੀ ਕਰੀ ਪਰਸੋਂ ਦੀ ਸੇਵਾ। ਹੈਂ? ਹੋ ਕਿਆ ਕਹਿੰਦਾ? ਨਹੀਂ।
ਕਰੀ ਤਾਂ ਹੈਗੀ ਆ, ਵਾਟਰਮੈਲਨ ਲਿਆਂਦਾ ਹੈਗਾ ਫੇਵਰੇਟ।
ਅੱਛਾ।
ਮੈਂ ਕਹਿੰਦਾ ਇਹ ਖਾਂਦਾ ਨਹੀਂ, ਅਸੀਂ ਡੋਲਿਆ ਫਿਰ।
ਹਾਂ, ਅੱਛਾ, ਕਿਆ ਡੋਲਿਆ? ਅੱਛਾ, ਮੁਰਗਾ। ਖਾਂਦੇ ਨਹੀਂ ਮੰਮਾ ਤੁਸੀਂ ਮੁਰਗਾ?
ਨਾ।
ਕਾਹਤੇ?
ਖਾਣੇ ਵਾਲੇ ਨਹੀਂ ਆਏ ਨਾ।
ਹੈਂ? ਲੈ ਬਈ, ਨਾਨੀ ਨੂੰ ਪੁੱਛ ਲੈਂਦੇ, ਖਾਧਾ ਨਹੀਂ ਇਹਨਾਂ ਨੇ? ਹੈਂ?
ਨਹੀਂ ਭਾਈ, ਮੁਰਗਾ ਨਹੀਂ ਬਣਾਇਆ, ਮਟਰ ਪਨੀਰ ਜ਼ਰੂਰ ਬਣਾਇਆ ਤਾ।
ਹਾਂ, ਨਾਨਾ ਤਾਂ ਕਹਿੰਦਾ ਬਣਾਇਆ, ਪਤਾ ਨਹੀਂ ਖਾਧਾ ਨਹੀਂ, ਕਿਆ ਕਰਿਆ ਨਹੀਂ।
ਉਹ ਤਾਂ ਪਹਿਲਾਂ ਬਣਾਇਆ ਤਾ।
ਹਾਂ।
ਡੋਲ੍ਹ ਤਾ, ਖਾਧਾ ਨਹੀਂ ਉਹਨਾਂ ਨੇ ਸਵਾਰ ਕੇ।
ਅੱਛਾ।
ਆਖਿਆ ਬਾਤ ਇਹਦੇ ਛੁੱਟੀਆਂ ਜਾਣਾ।
ਹਾਂ, ਖਾਧਾ ਨਹੀਂ ਹੈ। ਉਹ ਕਹਦਾ ਕਿ ਨਾਨੀ ਅਸੀਂ ਨਹੀਂ ਖਾਂਦੇ। ਹਾਂ ਹਾਂ, ਕਿ ਅਸੀਂ ਨਾਨੀ ਕੱਦੂ ਖਾਂਦੇ ਆ, ਕਹਦੇ ਘੀਆ। ਹਾਂ ਠੀਕ ਨੀ। ਲੈ ਬਾਈ ਇੱਧਰ ਲੱਗ ਗਏ ਨਿਆਣੇ ਕੰਮ। ਹੈਂ, ਹਾਂ ਸਵਾਦ ਆ ਉਹ ਬੱਗੂ, ਸਵਾਦ ਆ। ਲੋ ਬਾਈ ਹੁਣ ਆਪਣੇ ਬੰਦਿਆਂ ਨੂੰ ਪੁੱਛਦੇ ਆ, ਕਿੱਧਰ ਚਲੇ ਗਿਆ ਉਹ? ਹੈਂ, ਕਿੱਧਰ ਹੈਂ? ਅੰਦਰ ਦੁਬਾਰਾ ਕੇਕ ਨੂੰ ਚਲੇ ਗਿਆ। ਉਹ ਨਹੀਂ ਬਾਈ ਬੰਦਾ ਹਟਦਾ, ਦੂਈ ਗੱਲਾਂ ਚਲੇ ਗਿਆ। ਦੇਖ ਲਓ ਸਾਰਿਆਂ ਦੇ ਬਰਾਬਰ ਨੂੰ ਚੱਲੂਗਾ। ਆ ਦੇਖ ਨਿਆਣੇ ਕਿੱਧਰ। ਆ ਜਾ ਪੰਮੂ, ਆ ਜਾ। ਆ ਲੈ ਬਾਈ ਦੂਈ ਗੱਲਾਂ ਆ ਗਿਆ। ਆ ਜਾ ਆ ਜਾ। ਆ ਲੈ ਇਹ ਭਲਵਾਨ ਆ ਬਾਈ ਡੁੰਮ ਛੇੜੀ ਵਾਲਾ। ਹੁਣ ਚੱਲੀਏ ਆਪਾਂ ਆਪਣੇ ਘਰ ਨੂੰ ਕਿ ਰਹਿਣਾ ਹੈ? ਚੱਲੀਏ? ਠੀਕ ਆ। ਜਸ਼ਨ ਤਾਂ ਰਹੂਗੀ ਹਲੇ। ਹੈਂ? ਨਹੀਂ ਨਹੀਂ, ਇਹਨੇ ਵੀ ਜਾਣਾ ਹੈ ਨਾ। ਠੀਕ ਆ। ਗਰਮੀ ਤਾਂ ਨਹੀਂ ਉਰੇ ਨਾਨਕੇ? ਚਲ ਠੀਕ ਆ ਫਿਰ ਤਾਂ। ਲੋ ਬਾਈ ਸਾਰੇ ਹੀ ਆਪਣੇ ਆਪਣੇ ਕੰਮ ਲੱਗੇ ਵੇ। ਇੱਧਰ ਦੇਖੋ, ਕਿਸੇ ਨੂੰ ਕੁਛ ਨਹੀਂ ਪਤਾ ਹੈਗਾ, ਸਾਰੇ ਹੀ ਖਾਣ ਪੀਣ ਦੇ ਵਿੱਚ ਮਸਤ ਆ। ਉਹ ਦੇਖੋ, ਉਹ ਬੰਦੇ ਨੇ 3 ਗਲਾਸ ਪੀ ਲਏ, ਵਿਹਲਾ। ਠੀਕ ਨਹੀਂ? ਆ ਲਓ ਇੱਧਰ। ਹਾਂ ਤੂੰ ਕਾਟ ਲਈ ਘੁੰਮਦੀ ਐ? ਹੈਂ, ਪਾਪਾ ਨੂੰ ਦੇਣਾ? ਲੈ ਫਿਰ ਬੜਾ।
ਬੋਲ ਤਾਂ ਸਹੀ।
ਲੈ ਲਓ ਬਾਈ,
ਹੁਣ ਪਾਪਾ ਵਾਸਤੇ ਕਾਰਡ ਬਣਾਇਆ ਜੀ ਇਹਨੇ।
ਆ ਲਓ ਬਾਈ।
ਜਸ਼ਨ ਹੈਲਪ ਕਰਾਈ ਨਾਲ।
ਹੈਂ,
ਜਸ਼ਨ ਹੈਲਪ ਕਰਾਈ ਨਾਲ ਇਹਦੇ।
ਅੱਛਾ,
ਜਸ਼ਨ ਤੁਹਾਡਾ ਰੈਡੀ ਕਰਕੇ ਰੱਖ ਕੇ ਆਈ ਹੋਈ ਸੀ, ਤਾਂ ਹੀ ਚੱਲੇ ਸੀ ਅਸੀਂ।
ਹਾਂ
ਜਸ਼ਨ ਤੁਹਾਡੇ ਵਾਸਤੇ ਬਣਾ ਕੇ ਆਈ ਹੋਈ, ਘਰਾਂ ਰੱਖਿਆ ਹੋਇਆ ਆਪਣੇ, ਤਾਂ ਹੀ ਫਿਰ ਅੱਜ ਹੁਣ ਚੱਲੇ ਆ।
ਹਾਂ,
ਕੁਛ ਪਰਮ ਸ਼ਰਾਰਤ ਬਹੁਤ ਕਰਦਾ ਹੈ,
ਚੱਲੇ ਚੱਲੇ ਕੋਈ ਨਹੀਂ, ਹੁਣ ਆਪਣਾ ਇੱਥੇ ਹੀ ਰਹੋ। ਹਾਂ ਠੀਕ।
ਸ਼ਰਾਰਤ ਬਹੁਤ ਕਰਦਾ ਹੈ ਜੀ, ਕੋਠੇ ਤੇ ਚੜਦਾ ਹੈ ਬੈਠ ਖਾ ਕੇ।
ਹਾਂ, ਨਾਨੀ ਕਹਿੰਦੀ ਸ਼ਰਾਰਤ ਨਹੀਂ ਕਰਦਾ, ਤੂੰ ਕਹਿੰਦੀ ਸ਼ਰਾਰਤ ਕਰਦਾ।
ਫਿਰ ਨਾਨੀ ਨੇ ਸਾਨੂੰ ਲੜਦੇ ਹੀ ਹੁੰਦੇ ਆ ਜਦੋਂ ਤੇ।
ਹਾਂ, ਕਰਾਏ ਵੇ ਨਾਨਕੇ ਯਾਦ ਫਿਰ ਨਾਨੀ ਦੇ।
ਹਾਂਜੀ ਹਾਂਜੀ, ਕੁਛ ਗਰਮੀ ਬਹੁਤ ਆ ਜੀ, ਨਿਆਣੇ ਖਾਣ ਤੇ ਪਏ ਆ।
ਅੱਛਾ ਠੀਕ ਆ। ਕਾਂਡ ਤੇ ਕਾਹਦੇ, ਉੱਥੇ ਬਾਹਰ ਮਿੱਟੀ ਪਈ ਆ ਬਥੇਰੀ, ਨਾਨੇ ਨੇ ਵਿਹੜਾ ਕੱਚਾ।
ਇੱਕ ਮਿੰਟ ਨਹੀਂ ਟਿਕਿਆ ਕੱਲ੍ਹ।
ਹਜੇ ਖੜ ਜਾ। ਹੈਂ, ਇਹ ਕਿਆ,
ਸੌਣ ਨੀ ਦਿੱਤਾ ਨਾਨੇ ਨੂੰ ਕਹਿੰਦਾ।
ਇੱਕ ਮਿੰਟ ਨਹੀਂ ਰੁਕਿਆ। ਦੇ
ਕਦੇ ਕੁਛ ਕਦੇ ਕੁਛ।
ਦੇਖ ਲੈ ਬਾਈ ਆਪ ਬੰਦਾ ਕਹਿੰਦਾ
ਨਿਆਣੇ ਸ਼ਰਾਰਤ ਕਰਦੇ ਹੁੰਦੇ ਬਾਈ, ਨਿਆਣਾ ਹੈ ਨਾ ਤਾਂ ਕਰਕੇ।
ਨਾਨੀ ਬਾਈ ਪੱਖ ਪੂਰਦੀ ਆ ਹਲੇ ਵੀ ਪੰਮੂ ਦਾ। ਹੈਂ,
ਆ ਜਾਣੀ ਹੌਲੀ ਹੌਲੀ ਸੋਝੀ ਆਪੇ ਆ ਜਾਣੀ ਹੈ।
ਆ ਜੂਗੀ?
ਕੁਛ ਆ ਗਈ, ਕੁਛ ਆ ਜਾਣੀ, ਹੁਣ ਪੜਨ ਲੱਗ ਗਿਆ ਹੋਰ ਸਕੂਲ ਚ।
ਅੱਛਾ ਠੀਕ ਆ ਠੀਕ ਆ, ਆ ਜੂਗੀ ਜਾਣੀ।
ਹੋ ਜਾਊਗਾ ਠੀਕ ਹੁਣ ਥੋੜੇ ਚਿਰ ਚ।
ਹਾਂ,
ਪੜਨ ਲੱਗ ਗਿਆ ਹੁਣ ਤਾਂ ਮੁੰਡਾ।
ਪੜ੍ਹਦਾ ਤਾਂ ਤੂੰ ਸੁਣਿਆ ਕੁਛ ਤੇ।
ਪੜ੍ਹਦਾ, ਹਾਂ ਪੜਨ ਲੱਗ ਗਿਆ।
ਅੱਛਾ
ਗਿਣਤੀ ਵੀ ਲਿਖ ਸੁਣਾਉਂਦਾ ਹੁਣ ਤਾਂ।
ਅੱਛਾ, ਸੁਣਾਈ ਤੀ ਨਾਨੇ ਨੂੰ ਗਿਣਤੀ ਸੁਣਾਈ ਤੀ? ਠੀਕ ਹੈ। ਨਾਨੇ ਨੂੰ ਕਹਦਾ ਕਿ ਅਸੀਂ ਚੱਲੇ ਅੱਜ, ਕਹਿ ਦੇ। ਹਾਂ, ਕਹਿ ਦੇ ਕਿ ਨਾਨੀ ਅਸੀਂ ਚੱਲੇ ਅੱਜ।
ਹਾਂ ਫੇਰ ਆਇਓ, ਠੀਕ ਆ।
ਹੈਂ, ਲੋ ਬਾਈ, ਇੱਕਣਾ ਹੀ ਹੈ ਪਰਿਵਾਰ, ਸਾਰੇ ਹੱਸਦੇ ਵਸਦੇ ਰਹਿਣ। ਇੱਕਣਾ ਹੀ ਨਾਨਕਿਆਂ ਘਰ ਰੌਣਕਾਂ ਲੱਗਦੀਆਂ ਨਾ। ਲੈ ਨਿਆਣੇ ਬੱਲੇ, ਜੇ ਕਿਤੇ ਲੱਗ ਜਾਵੇ, ਮੈਂ ਕਹਿੰਦਾ ਇਹ ਖੇਲਣ ਕੋਈ ਕਿਤੇ ਕੁਛ ਕੁਛ। ਪਰ ਬਾਈ ਬਾਹਰ ਕੱਚਾ ਏ। ਆਹ ਦੇਖੋ ਧੁੱਪ ਹੈ, ਪੰਮੂ ਦਾ ਇੱਥੇ ਹੀ ਖੇਲੀ ਜਾਂਦਾ ਬਾਈ। ਉਹ ਜਾਂ ਪਰਲੀ ਸਾਈਡ ਟਰੈਕਟਰ ਪਰ ਤਾਂ ਨਹੀਂ ਚੜਿਆ ਹੈਗਾ ਇਸੋ ਇਹ।
ਖੇਲਦੇ ਤੇ ਜੀ ਕੱਲ ਚਾਬੀਆਂ ਚੂਬੀਆਂ ਵਾਸਤੇ ਚਾਬੀਆਂ ਪਾਸੇ ਕਰੀਏ ਖੇਲਦੇ ਤੇ।
ਹੈਂ? ਅੱਛਾ, ਖੇਲ ਲਿਆ ਕੱਲ੍ਹ ਹੈਂ। ਲੋ ਬਾਈ, ਇੱਕ ਆਹ ਬੰਦਾ ਸਾਡਾ ਆਪਣੀ ਮਸਤੀ 'ਚ ਰਹਿੰਦਾ। ਹਾਂ, ਜਾਣਾ ਮੇਰੇ ਨਾਲ ਫਿਰ? ਹੋ ਜਾਣਾ ਨਹੀਂ? ਕਿੱਡੀ ਬੜੀ ਨਹੀਂ ਕਹਿੰਦਾ।
ਕਾਤੇ ਕਾਤੇ ਕਟਾਈ।
ਅੱਛਾ, ਕਿਆ ਕਹਿੰਦਾ? ਕਟਾਈ
ਕਹਿੰਦਾ ਪੰਮੂ ਦੀ ਕਟਾਈ ਕਰਤੀ ਤੀ ਇੱਕ ਵਾਰ।
ਤੁਸੀਂ ਤਾਂ ਦੇਖ ਲਈ ਤੀ ਕੁੱਟ ਹੁੰਦੀ, ਤਾਂ ਕਰਕੇ ਕਹਿੰਦਾ ਬਾਈ ਕਟਾਈ।
ਤਾਂ ਕਰਕੇ ਪੰਮੂ
ਨਹੀਂ, ਮੈਂ ਤੁਸੀਂ ਪੰਮੂ ਲੈ ਜਾਓ, ਇੱਕ ਕੰਮ ਕਰੋ। ਹਾਂ, ਅੱਛਾ, ਪੰਮੂ ਕੁੱਟਿਆ ਤਾਂ ਹੈ
ਪੰਮੂ ਕੁੱਟਿਆ ਤਾ ਕੱਲ। ਕਿੱਕਣਾ ਕਟਾਈ ਕਰਤੀ ਤੀ ਮਾਸਟਰ ਜੀ ਨੇ।
ਬਾਈ ਦੇ ਸਾਹਮਣੇ। ਪੰਮੂ ਤੇ ਦੋ ਕੁ ਲੱਗੇ ਤੇ ਜਿੱਦਾਂ ਹੀ ਡਰਦਾ ਏ, ਹੈਨਾ। ਲੋ ਬਾਈ, ਚੱਲੇ ਕਹਿੰਦੇ ਨਾਨਕਿਆਂ ਤੇ ਘਰ ਨੂੰ ਨਿਆਣੇ।
ਚੱਕ ਲਏ ਬੱਚਿਆਂ ਨੇ ਬੈਗ ਤਾਂ।
ਹੈਂ?
ਚੱਕ ਲਏ ਜੀ ਬੱਚਿਆਂ ਨੇ ਬੈਗ ਆਪਣੇ ਆਪਣੇ।
ਹਾਂ, ਲੈ ਬਈ ਨਾਨੀ ਘਰ ਰੌਣਕਾਂ ਜਾਣੀਆਂ ਘੱਟ। ਹਾਂ, ਆਹਾ ਆ ਥੋੜੀ 3 ਦਿਨ ਸੇਵਾ ਕਰੀ ਆ।
ਰਹਿੰਦੇ ਨੀ ਭਾਈ ਹੁਣ ਇਹ। ਕਹਿੰਦੇ ਗਰਮੀ ਲੱਗਦੀ ਆ ਭਾਈ ਨਿਆਣਿਆਂ ਦੇ ਕੱਪੜੇ ਨੇ। ਕੋਈ ਨਾ ਪੁੱਤ, ਵੀ ਕੁਛ ਕੱਪੜੇ ਨਹੀਂ
ਹਾਂ, ਫੜ ਲੈ।
ਕੱਪੜੇ ਲੈ ਲਿਓ।
ਲਿੱਤੇ। ਮੰਮੀ ਕਹਿੰਦੀ ਕੱਪੜੇ ਬਥੇਰੇ ਆ ਨਿਆਣਿਆਂ ਕੋਲ ਹੈ।
ਇੰਨੇ ਹੈਂ।
ਹਾਂ, ਕੱਪੜੇ ਬਹੁਤ ਆ। ਕਹਿੰਦੀ ਕੱਪੜੇ ਨਹੀਂ ਲੈਣੇ, ਮੈਂ ਤਾਂ ਪੈਸੇ ਦੇ ਤੇ ਹੁਣ।
ਲੈ
ਮੈਂ ਕੱਪੜੇ ਤਾਂ ਬਹੁਤ ਆ ਜੀ, ਮੰਮੀ ਕੱਪੜੇ ਲਿਆਉਣ ਨੂੰ ਕਹਿੰਦੀ ਸੀ।
ਰੱਖ ਲੈ ਆਪਣੇ ਕੋਲ, ਫੇਰ ਆ ਜਾਊਂਗਾ ਕਰਨ ਤੰਗ ਤੈਨੂੰ।
ਕੋਈ ਨਾ। ਹਾਂ, ਨਿਆਣੇ ਛੁੱਟੀਆਂ ਕੱਟਣ ਆਏ ਤੇ ਪੁੱਤ।
ਹੈਂ?
ਨਿਆਣੇ ਛੁੱਟੀਆਂ ਕੱਟਣ ਆਏ ਤੇ ਖਾਲੀ ਥੋੜ੍ਹਾ ਭੇਜਾਂ।
ਕਹਿੰਦੇ ਮੈਂ ਵੀ ਆਇਆ ਤਾਂ, ਤੂੰ ਵੀ ਹੋ ਜਾ ਕੋਲ ਨੂੰ।
ਆਪ ਮੈਂ ਵੀ ਆਇਆ ਤਾਂ।
ਮੈਂ ਵੀ ਛੁੱਟੀਆਂ ਕੱਟਣ ਆਇਆ ਤਾਂ।
ਹਾਂ।
ਕੋਈ ਨਾ, ਤੈਨੂੰ ਵੀ ਦੇ ਦਿੰਦੇ ਆ।
ਹੈਂ?
ਤਾਂ ਘੜੀ 2 ਘੰਟੇ ਵਾਲੇ ਆ।
ਹਾਂ, ਅਸੀਂ ਘੜੀ 2 ਘੰਟੇ ਵਾਲੇ।
ਆਉਣ ਜਾਣ ਵਾਲੇ।
ਹਾਂ ਬਈ ਪੰਮੂ, ਨਾਨੇ ਨੂੰ ਕਹਿ ਦੇ ਕਿ ਹੁਣ ਅਗਲੀ ਵਾਰ ਫੇਰ ਆਵਾਂਗੇ।
ਫੇਰ
ਹਾਂ,
ਫੇਰ ਆਇਓ, ਫੇਰ ਦਊਂਗੀ ਪੈਸੇ।
ਠੀਕ ਆ। ਹਾਂ, ਰੱਜ ਲਿਆ ਹੁਣ।
ਆ ਕਿਹਨੂੰ ਦੇਣੇ ਹੁਣ ਪੈਸੇ, ਮੰਮਾ ਨੂੰ ਕਿ ਪਾਪਾ ਨੂੰ?
ਆ ਜਾ ਆ ਜਾ।
ਚੱਕ ਲਿਆ ਪੰਮੂ।
ਅੱਛਾ, ਪਾਪਾ ਨੂੰ ਚੱਲ ਰੱਖ ਲਓ ਆਪਣੇ ਕੋਲ, ਕੋਈ ਗੱਲ ਨਹੀਂ।
ਜਸ਼ਨ ਦੀ ਵੋਟ ਪਾਪਾ ਨੂੰ ਗਈ ਆ। ਪਾਪਾ ਨੇ ਕਿਹਨੂੰ ਦੇਣੇ ਆ?
ਮੰਮਾ ਨੂੰ।
ਮੰਮਾ ਨੂੰ ਦੇਣੇ ਆ।
ਠੀਕ ਹੈ, ਠੀਕ ਹੈ। ਚਲੋ ਬਾਈ, ਚੱਲਦੇ ਆ ਹੁਣ ਇੱਕ ਨਾ ਹੀ।
ਚੱਲੀਏ।
ਚੱਲ ਠੀਕ ਹੈ ਜੀ ਫਿਰ ਸਾਰੇ, ਓਕੇ ਜੀ।
ਠੀਕ ਆ ਜੀ।